ਸਿੰਪਲ ਸ਼ਰਟ ਦੀ ਨਾਰਮਲ ਨਾਪ ਦੇ ਵਿੱਚ ਆ, ਜ਼ਿਆਦਾ ਹੈਵੀ ਨਾਪ ਨਹੀਂ ਹੈਗਾ, ਤੇ ਫੁੱਲ ਨਾਪ ਬਾਰੇ ਦੱਸਾਂਗੇ ਜਾਣਕਾਰੀ ਵੀ ਕਿਵੇਂ ਨਾਪ ਲੈਤਾ ਹੋਇਆ, ਕਿੱਦਾਂ ਆਪਾਂ ਨੇ ਉਹਦੀ ਕਟਿੰਗ ਕਰਨ ਵੇਲੇ ਕਿੰਨਾ ਉਹਦੇ ਵਿੱਚ ਐਡ ਕਰਨਾ ਜਾਂ ਨਹੀਂ ਕਰਨਾ, ਜਿਵੇਂ ਵੀ ਆਪਾਂ ਸਾਰਾ ਨਾਪ ਬਾਰੇ ਤੁਹਾਨੂੰ ਡਿਟੇਲ ਦੇਵਾਂਗੇ। ਤੁਸੀਂ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹਿਣਾਗਾ। ਦੇਖੋ, ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਨਾਪ ਬਾਰੇ ਜਾਣਕਾਰੀ ਦੇਵਾਂਗੇ। ਲੈਂਥ ਹੈਗੀ ਆਪਣੇ ਕੋਲੇ ਬਿਆਲੀ ਇੰਚ ਸ਼ਰਟ ਦੀ, ਵਰਕ ਵਾਲਾ ਸੂਟ। ਆਪਾਂ ਨੇ ਵੀ ਧਿਆਨ ਦੇ ਵਿੱਚ ਦੇਖਣਾਗਾ ਵੀ ਆਪਣੇ ਵਰਕ ਦੇ ਹਿਸਾਬ ਨਾਲ ਲੈਂਥ ਪੂਰੀ ਆ ਰਹੀ ਆ ਜਾਂ ਨਹੀਂ, ਕਿਸ ਤਰੀਕੇ ਨਾਲ ਉਹਨੂੰ ਆਪਾਂ ਸੈਟਿੰਗ ਕਰਨੀ ਆ। ਛਾਤੀ ਦੇ ਵਿੱਚੋਂ ਨਾਪ ਹੈਗਾ ਆਪਣਾ ਸਾਢੇ ਉੱਨੀ, ਕਮਰ ਸਤਾਰਾਂ, ਹਿੱਪ ਇੱਕੀ ਆ, ਬਾਜੂ ਦੀ ਲੰਬਾਈ ਸਤਾਰਾਂ ਇੰਚ ਆ, ਅੱਗੇ ਤੋਂ ਖੁੱਲੀ ਦਸ ਇੰਚ ਰੱਖਣੀ ਆ। ਸਲਵਾਰ ਆਪਾਂ ਇਹਨਾਂ ਦੀ ਬਿਲਕੁਲ ਸਟ੍ਰੇਟ ਬਣਾਉਣੀ ਆ ਪਾਕਿਸਤਾਨੀ ਸਟਾਈਲ ਦੇ ਵਿੱਚ। ਦੇਖੋ, ਆਹ ਲੁੱਕ ਦੇ ਵਿੱਚ ਸਲਵਾਰ ਆਊਗੀ ਆਪਣੀ, ਜਮਾ ਬਿਲਕੁਲ ਸਿੱਧੀ ਸਲਵਾਰ। ਸੈਂਤੀ ਸਲਵਾਰ ਆ, ਸੱਤ ਇੰਚ ਮੂਹਰੀ ਹੈਗੀ। ਪਲੋਈ ਆਪਾਂ ਸਾਢੇ ਦਸ ਤੇ ਪਾਵਾਂਗੇ, ਯਾਨੀ ਕਿ ਦਸ ਇੰਚ ਤੇ ਤਿਆਰ ਰਹੂਗੀ ਪਲੇਟ। ਫਰੰਟ ਗਲਾ ਸਾਢੇ ਛੇ, ਬੈਕ ਤੋਂ ਆਪਾਂ ਛੇ ਇੰਚ ਕੱਢਣਾਗਾ। ਹੁਣ ਆਪਾਂ ਨਾਪ ਨੂੰ ਧਿਆਨ ਵਿੱਚ ਰੱਖ ਕੇ ਆਪਾਂ ਪਹਿਲਾਂ ਸ਼ਰਟ ਨੂੰ ਪੂਰਾ ਚੰਗੀ ਤਰ੍ਹਾਂ ਨਾਪਣਾਗਾ। ਹਾਂਜੀ, ਦੇਖੋ, ਜਿਵੇਂ ਇਹ ਸ਼ਰਟ ਦਾ ਵਰਕ ਦਿੱਤਾ ਹੋਇਆਗਾ, ਘੇਰਾ ਦਿੱਤਾ ਹੋਇਆ, ਉੱਪਰ ਗਲੇ ਦੀ ਪੱਟੀ ਦਿੱਤੀ ਹੋਈ ਆ। ਦੇਖਣ ਨੂੰ ਤਾਂ ਆਪਾਂ ਨੂੰ ਲੈਂਥ ਥੋੜੀ ਲੱਗ ਰਹੀ ਆ, ਫਿਲਹਾਲ ਆਪਾਂ ਮਿਣ ਕੇ ਦੇਖਦੇ ਆਂਗੇ ਆਪਾਂ ਨੂੰ ਕਿੰਨੀ ਲੈਂਥ। ਆਪਾਂ ਨੂੰ ਬਤਾਲੀ ਤਿਆਰ ਚਾਹੀਦਾ ਇਹ ਸ਼ਰਟ। ਇਹਦੀ ਲੈਂਥ ਦੇਖੋ, ਇੱਥੇ ਤੱਕ ਉਨਤਾਲੀ ਆ ਰਹੀ ਆ, ਬਤਾਲੀ ਦੇਖੋ ਇੱਥੇ ਆ ਰਿਹਾ। ਉੱਪਰ ਆਪਾਂ ਨੇ ਸਾਢੇ ਛੇ ਇੰਚ ਦਾ ਗਲਾ ਵੀ ਬਣਾਉਣਾ ਤੇ ਨੀਚੇ ਆਪਣੀ ਪੱਟੀ ਦੇਖੋ ਕਿੰਨੀ ਬਚੂਗੀ। ਸਾਢੇ ਸੱਤ ਦੇ ਵਿੱਚ ਪੱਟੀ ਆਪਣੀ ਨੀਚੇ ਤਿਆਰ ਰਹਿ ਜੂਗੀ। ਦੇਖੋ, ਹੁਣ ਆਪਾਂ ਨੇ ਵਰਕ ਨੂੰ ਆਪਸ ਦੇ ਵਿੱਚ ਮਿਲਾਉਣਾ। ਇੱਕ ਵਰਕ ਦਾ ਤੁਸੀਂ ਖਾਸ ਧਿਆਨ ਕਟਾਈ ਵੇਲੇ ਇਹ ਦੇਖਿਆ ਕਰੋ ਵੀ ਵਰਕ ਦੇ ਵਿੱਚ ਕੋਈ ਕਾਨ ਤਾਂ ਨਹੀਂ ਜਾਂ ਇੱਧਰ ਉੱਧਰ ਟੇਢਾ ਵਿੰਗਾ ਵਰਕ ਤਾਂ ਨਹੀਂ ਕਰਿਆ ਹੋਇਆ। ਕਈ ਵਾਰ ਜੇ ਵਰਕ ਰੇਬ ਹੋਵੇ ਤਾਂ ਆਪਾਂ ਕੱਪੜਾ ਸਿੱਧਾ ਗਾ, ਜੇ ਆਪਾਂ ਕਢਾਈ ਦੇ ਹਿਸਾਬ ਨਾਲ ਚੱਲਦੇ ਆ ਤਾਂ ਆਪਣੀ ਸ਼ਰਟ ਇਸ ਤਰ੍ਹਾਂ ਲੱਗਦੀ ਹੈ ਵੀ ਜਿਵੇਂ ਸ਼ਰਟ ਦੇ ਵਿੱਚ ਕਾਨ ਹੁੰਦਾਗਾ। ਤੁਸੀਂ ਇਹ ਚੀਜ਼ਾਂ ਨੂੰ ਧਿਆਨ ਵਿੱਚ ਰੱਖਣਾਗਾ ਵੀ ਸ਼ਰਟ ਦੇ ਵਿੱਚ ਐਦਾਂ ਦਾ ਕੋਈ ਡਿਜ਼ਾਈਨਿੰਗ ਤਾਂ ਨਹੀਂ ਦਿੱਤੀ ਹੋਈ ਜਿਹਦੇ ਨਾਲ ਤੁਸੀਂ ਸ਼ਰਟ ਨੂੰ ਨੀਚੇ ਤੋਂ ਫੋਲਡਿੰਗ ਕਰੋਗੇ ਤੇ ਉਹ ਚੀਜ਼ਾਂ ਤੁਹਾਡੀਆਂ ਰੇਬ ਦਿਸਣ, ਦੇਖਣ ਵਾਲੇ ਨੂੰ ਐਦਾਂ ਲੱਗੇ ਵੀ ਇਹ ਰੇਬ ਬਣਿਆ ਹੋਇਆ, ਮੰਨ ਲਓ ਕਾਨ ਆ ਸ਼ਰਟ ਦੇ ਵਿੱਚ। ਕਈ ਵਾਰ ਪ੍ਰਿੰਟ ਦੇ ਵਿੱਚ ਹੁੰਦਾ। ਤੁਸੀਂ ਇਹ ਚੀਜ਼ਾਂ ਨੂੰ ਖਾਸ ਧਿਆਨ ਵਿੱਚ ਰੱਖਦੇ ਹੋਏ ਸ਼ਰਟ ਦੀ ਕਟਾਈ ਕਰਨੀ ਹੈ। ਦੇਖੋ, ਆਹ ਚੀਜ਼ਾਂ ਨੂੰ ਜਿਹੜਾ ਵਰਕ ਹੁੰਦਾ ਆਪਾਂ ਨੇ ਇਸ ਤਰੀਕੇ ਦੇ ਨਾਲ ਬਿਲਕੁਲ ਸੈਂਟਰ ਦੇ ਵਿੱਚ ਕਰ ਲੈਣਾਗਾ। ਆਹ ਚੀਜ਼ਾਂ ਇਧਰੋਂ ਆਪਾਂ ਨੀਚੇ ਘੇਰੇ ਤੋਂ ਮਿਲਾਵਾਂਗੇ। ਦੇਖੋ, ਇਹ ਚੀਜ਼ਾਂ ਨਾਰਮਲੀ ਹੁੰਦੀਆਂ ਨੇ, ਕੋਈ ਜ਼ਿਆਦਾ ਇਹਨਾਂ ਦੇ ਵਿੱਚ ਉਹ ਨਹੀਂ ਹੁੰਦਾ। ਸਿਰਫ ਜਦੋਂ ਆਪਾਂ ਨੇ ਕਾਟਾਂ ਦੇ ਨਿਸ਼ਾਨ ਲਾਉਣੇ ਹੁੰਦੇ ਆ, ਖਾਸ ਉਹਨਾਂ ਚੀਜ਼ਾਂ ਵੱਲ ਧਿਆਨ ਦਿਓ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਨੇ ਸ਼ੇਪਾਂ ਦੇਣੀਆਂ ਨੇ, ਕਾਟ ਪਾਉਣੀ ਆ। ਬਿਲਕੁਲ ਸੈਂਟਰ ਕਰਕੇ ਆਪਾਂ ਨੇ ਦੇਖੋ ਆਹ ਚੀਜ਼ ਦਾ ਰੱਖ ਲਿਆ। ਇੱਕ ਵਾਰੀ ਆਪਾਂ ਪ੍ਰੈਸ ਦੇ ਨਾਲ ਭੰਨ ਜ਼ਰੂਰ ਬਿਠਾ ਲੈਣਾਗਾ। ਹੁਣ ਦੇਖੋ, ਆਪਾਂ ਨੇ ਲੈਂਥ ਦਾ ਨਿਸ਼ਾਨ ਲਾਵਾਂਗੇ ਆਪਾਂ, ਲੈਂਥ ਕਿੰਨੀ ਲੈਂਥ ਹੈ ਇਹਦੀ। ਬਤਾਲੀ ਲੈਂਥ ਤਿਆਰ ਆ। ਦੇਖੋ, ਆਪਾਂ ਨੇ ਬਤਾਲੀ ਹਾਫ, ਯਾਨੀ ਕਿ ਸਾਢੇ ਬਿਆਲੀ ਇੰਚ ਤੇ ਨਿਸ਼ਾਨ ਲਗਾਵਾਂਗੇ, ਹਾਫ ਇੰਚ ਉੱਪਰ ਤੀਰੇ ਵਾਸਤੇ।
ਗਲੇ ਦੀ ਚੌੜਾਈ ਹੈ ਜਿਹੜੀ ਉਹ ਆਪਾਂ ਸਾਢੇ ਪੰਜ ਪਾਵਾਂਗੇ, ਲੰਬਾਈ ਸਾਢੇ ਛੇ ਰੱਖਣੀ ਆ, ਤਾਂ ਆਪਾਂ ਤੀਰਾ ਇਹਦੇ ਛੇ ਇੰਚ ਕਟਾਈ ਦਾ ਪਾਵਾਂਗੇ। ਦੇਖੋ, ਲਗਭਗ ਸਾਰੇ ਨਾਪਾਂ ਦੇ ਵਿੱਚ ਇੰਨਾ ਹੀ ਤੀਰਾ ਹੁੰਦਾ ਜੇ ਤੁਸੀਂ ਨਾਰਮਲ ਜੇ ਨਾਪ ਦਾ ਗਲਾ ਬਣਾ ਰਹੇ ਹੋਗੇ। ਜੇ ਤਾਂ ਸ਼ਰਟ ਹੀ ਤੁਹਾਡੀ ਬਹੁਤ ਹੈਵੀ ਨਾਪ ਦੀ ਆ, ਗਲੇ ਛੋਟੇ ਆ, ਤਾਂ ਤੀਰਾ ਤੁਸੀਂ ਉਸ ਤਰੀਕੇ ਨਾਲ ਵਧਾਉਣਾ ਹੋਊਗਾ, ਨਹੀਂ ਆਪਾਂ ਆਮ ਛੇ ਇੰਚ ਤੀਰਾ ਹੀ ਕਟਾਈ ਦਾ ਪਾਉਨੇ ਆ। ਸਾਢੇ ਛੇ ਇੰਚ ਦੇਖੋ ਆਪਾਂ ਨੀਚੇ ਨੂੰ ਰੱਖਾਂਗੇ। ਅਲੱਗ-ਅਲੱਗ ਤਰ੍ਹਾਂ ਦੀ ਅਲੱਗ-ਅਲੱਗ ਸਾਈਜ਼ ਦੇ ਹਿਸਾਬ ਨਾਲ ਕਟਾਈ ਹੁੰਦੀ ਹੈ, ਦੇਖੋ ਸਾਰਿਆਂ ਦਾ ਇੱਕੋ ਤਰੀਕੇ ਨਾਲ ਕਟਾਈ ਨਹੀਂ ਹੁੰਦੀ। ਹੁਣ ਆਪਾਂ ਲਗਾਵਾਂਗੇ ਸਾਢੇ ਉੱਨੀ ਇੰਚ ਛਾਤੀ ਦਾ ਨਿਸ਼ਾਨ। ਦੋ ਇੰਚ ਆਪਾਂ ਨੇ ਐਕਸਟਰਾ ਮਾਰਜਨ ਵਾਸਤੇ ਰੱਖਣਾ ਹੁੰਦਾਗਾ। ਹੁਣ ਦੇਖੋ, ਆ ਤੁਸੀਂ ਸਿੱਧਾ ਨਿਸ਼ਾਨ ਵੀ ਲਗਾ ਸਕਦੇ ਹੋ ਤੇ ਦੋ ਇੰਚ ਸੂਤ ਘੱਟ ਵੀ ਲਗਾ ਸਕਦੇ ਹੋ। ਉਹ ਕਿਵੇਂ? ਜੇ ਤਾਂ ਦੇਖੋ ਤੁਸੀਂ ਗਲਾ ਬਰੋਡ ਪਾ ਰਹੇ ਹੋਗੇ ਤਾਂ ਤੁਸੀਂ ਆਹ ਚੀਜ਼ ਨੂੰ ਘਟਾਓਗੇ। ਜੇ ਗਲੇ ਬਿਲਕੁਲ ਛੋਟੇ ਨੇ, ਜਿਹਨੂੰ ਚੰਗਾਠਾ ਬੋਲ ਦਿੰਨੇ ਆਪਾਂ ਆਹ ਚੀਜ਼ ਨੂੰ, ਜੇ ਇਹਦਾ ਚੰਗਾਠਾ ਚੌੜਾ ਹੋਵੇ, ਜੇ ਆਪਾਂ ਨੇ ਮੰਨ ਲਓ ਆਹ ਅੰਦਰ ਨੂੰ ਕਰਕੇ ਨਿਸ਼ਾਨ ਲਗਾ ਲਏ ਤਾਂ ਉਹਨਾਂ ਦੇ ਆਹ ਚੀਜ਼ ਫਸ ਜਾਂਦੀ ਆ। ਤਾਂ ਇਹ ਬਿਲਕੁਲ ਹੀ ਠੀਕ ਨਾਪ, ਨਾਰਮਲ ਨਾਪ ਦੇ ਵਿੱਚ ਦੇਖੋ ਆਪਣੇ ਕੋਲੇ ਸਾਈਜ਼ ਦਾ ਸੂਟ ਹੈ, ਤਾਂ ਛੇ ਇੰਚ ਆਪਾਂ ਨੇ ਇੱਥੋਂ ਰੱਖਿਆ ਤਾਂ ਪੌਣੇ ਛੇ ਇੰਚ ਆਪਾਂ ਆਹ ਚੀਜ਼ ਤੋਂ ਰੱਖਾਂਗੇ, ਦੋ ਸੂਤ ਘਟਾ ਕੇ, ਜਿਹਦੇ ਨਾਲ ਕੀ ਆਪਣੇ ਇਹਨਾਂ ਦੇ ਵਿੱਚ ਬਲ ਵਗੈਰਾ ਨਹੀਂ ਆਉਣਗੇ ਤੇ ਫਿਟਿੰਗ ਇੱਕਦਮ ਪਰਫੈਕਟ ਆਊਗੀ। ਇਸ ਤਰ੍ਹਾਂ ਤੁਸੀਂ ਨੇ ਗੁਲਾਈ ਦੇ ਲੈਣੀ ਆ। ਇਹ ਗੁਲਾਈ ਦਾ ਵੀ ਦੇਖੋ ਕੀ ਚੱਕਰ ਹੈਗਾ, ਤੁਸੀਂ ਨੇ ਇੱਥੇ ਆਹ ਚੀਜ਼ ਇਸ ਤਰੀਕੇ ਨਾਲ ਸਕੇਅਰ ਬਣਾ ਲੈਣਾਗਾ, ਇਹਦੇ ਸੈਂਟਰ ਦੇ ਵਿੱਚ ਨਿਸ਼ਾਨ ਲਾਉਣਾ, ਸੈਂਟਰ ਦੇ ਵਿੱਚ ਲਾ ਲਓਗੇ। ਇਹ ਤੁਸੀਂ ਇੱਕ ਇੰਚ ਦੇ ਵਿੱਚ ਮਿਣ ਕੇ ਲਾ ਲਓਗੇ। ਦੇਖੋ ਜਮਾ ਸਹੀ ਆਪਣਾ ਇੱਕ ਇੰਚ ਆ ਰਿਹਾ। ਦੇਖੋ ਆਹ ਚੀਜ਼ ਇਸ ਤਰ੍ਹਾਂ ਲਗਾ ਕੇ ਫਿਰ ਤੁਸੀਂ ਨੇ ਆਹ ਸ਼ੇਪ ਪਾ ਦੇਣੀ ਹੈ। ਦੇਖੋ ਗੁਲਾਈ ਬਿਲਕੁਲ ਇਸ ਤਰੀਕੇ ਦੇ ਨਾਲ ਹੀ ਸ਼ੇਪ ਆਊਗੀ। ਕਮਰ ਦੇ ਵਿੱਚੋਂ ਸਤਾਰਾਂ ਇੰਚ ਆ ਤਾਂ ਆਪਾਂ ਨੇ ਸਤਾਰਾਂ ਇੰਚ ਤੇ ਨਿਸ਼ਾਨ ਲਗਾਉਣਾ। ਇਹ ਨਿਸ਼ਾਨ ਦੇਖੋ ਤੁਸੀਂ ਉੱਪਰ ਵਾਲੇ ਨਿਸ਼ਾਨ ਤੋਂ ਕਿੱਥੇ ਲਗਾਉਣਾਗਾ, ਇਹ ਤੁਸੀਂ ਸੱਤ ਤੇ ਸਾਢੇ ਸੱਤ ਦੇ ਵਿਚਾਲੇ ਲਗਾਓਗੇ ਜੇ ਸਾਈਜ਼ ਨਾਰਮਲ ਹਾਈਟ ਦੇ ਵਿੱਚ ਸੂਟ ਆ ਤੁਹਾਡਾ। ਸੱਤ ਤੇ ਸਾਢੇ ਸੱਤ ਦੇ ਵਿੱਚ ਕਮਰ ਦਾ ਨਿਸ਼ਾਨ ਹੋਊਗਾ। ਤਿੰਨ ਇੰਚ ਆਪਾਂ ਨੇ ਇੱਥੇ ਲਗਾਉਣਾ। ਦੇਖੋ ਇੱਥੋਂ ਦੋ ਲਗਾਇਆ ਸੀ, ਇੱਥੋਂ ਤਿੰਨ ਲਗਾਵਾਂਗੇ ਕਿਉਂਕਿ ਇੱਕ ਇੰਚ ਆਪਾਂ ਵੱਧ ਲਗਾਵਾਂਗੇ ਪਲੇਟਾਂ ਕਰਕੇ। ਹੁਣ ਲਗਾਉਣਾ ਆਪਾਂ ਨੇ ਸਾਈਡ ਸਿਲਾਈ। ਜ਼ਿਆਦਾਤਰ ਤੁਸੀਂ ਸਾਈਡ ਸਿਲਾਈ ਮਿਣਿਆ ਕਰੋ, ਚਾਕ ਨਾ ਮਿਣਿਆ ਕਰੋ ਜਦੋਂ ਵੀ ਤੁਸੀਂ ਕਿਸੇ ਦਾ ਸਾਈਜ਼ ਨਾਪ ਰਹੇ ਹੋ, ਕਿਉਂਕਿ ਸ਼ਰਟ ਦੀ ਲੈਂਥ ਵੱਧ ਘੱਟ ਹੁੰਦੀ ਹੈ ਤਾਂ ਚਾਕਾਂ ਦਾ ਸਾਈਜ਼ ਉਸੇ ਤਰੀਕੇ ਨਾਲ ਵੱਧਦਾ ਘਟਦਾ ਰਹਿੰਦਾ। ਤੁਸੀਂ ਸਾਈਡ ਸਿਲਾਈ ਮਿਣੋ ਵੀ ਕਿੰਨੀ ਇੰਚ ਤਿਆਰ ਰੱਖਣੀ ਆ। ਜੇ ਸਾਢੇ ਚੌਦਾਂ ਇੰਚ ਸਾਈਡ ਸਿਲਾਈ ਤਿਆਰ ਰੱਖਣੀ ਆ ਤਾਂ ਇੱਕ ਇੰਚ ਵੱਧ ਦਾ ਨਿਸ਼ਾਨ ਲਾ ਲਓ ਸਾਢੇ ਪੰਦਰਾਂ ਤੇ। ਹਿੱਪ ਹੈਗੀ ਹੈ ਦੇਖੋ ਆਪਣੀ ਇੱਕੀ ਇੰਚ, ਤਾਂ ਆਪਾਂ ਇੱਕੀ ਇੰਚ ਤੇ ਨਿਸ਼ਾਨ ਲਗਾਵਾਂਗੇ ਸਾਢੇ ਦਸ ਤੇ। ਆਹ ਆਪਾਂ ਨੇ ਚਾਕਾਂ ਦੀ ਫੋਲਡਿੰਗ ਦਾ ਲਗਾ ਲਿਆ। ਘੇਰਾ ਆਪਾਂ ਹਾਫ ਇੰਚ ਘੱਟ ਰੱਖਾਂਗੇ, ਸਾਢੇ ਤੇਈ ਇੰਚ। ਹੁਣ ਆਪਾਂ ਇੱਥੋਂ ਬਿਲਕੁਲ ਸਿੱਧਾ ਮਿਲਾ ਲਾਂਗੇ। ਦੇਖੋ ਆਹ ਨਿਸ਼ਾਨ ਨੂੰ ਆਪਾਂ ਇਹਦੇ ਤੱਕ ਲੈ ਜਾਂਗੇ। ਹੁਣ ਆਪਾਂ ਇਹਦੀ ਕਰਨੀ ਹੈਗੀ ਕਟਾਈ। ਬਿਲਕੁਲ ਹੀ ਸੌਖੇ ਤੇ ਨਾਰਮਲ ਆਪਾਂ ਤਰੀਕੇ ਨਾਲ ਤੁਹਾਨੂੰ ਦੱਸ ਰਹੇ ਹਾਂ, ਇਹਦੇ ਵਿੱਚ ਕੋਈ ਵੀ ਏਦਾਂ ਦੀ ਚੀਜ਼ ਨਹੀਂ ਜਿਹੜੀ ਤੁਹਾਨੂੰ ਨਾ ਪਤਾ ਚੱਲੇ।
ਹੁਣ ਆਪਾਂ ਨੇ ਉੱਪਰਲੇ ਦੋਨੋਂ ਪੱਲੇ ਨੇ ਦੇਖੋ ਆਪਣੇ ਕੋਲੇ ਸੇਮ ਜਿਹੜਾ ਆਪਾਂ ਨੇ ਨਿਸ਼ਾਨ ਲਗਾਇਆ, ਇਸੇ ਨਿਸ਼ਾਨ ਦੇ ਉੱਪਰ ਇਹਦੀ ਆਪਾਂ ਨੇ ਕਟਾਈ ਕਰ ਦੇਣੀ ਆ। ਇਹ ਆਪਣਾ ਫਰੰਟ ਪੱਲਾ ਕਟਾਈ ਹੋ ਚੁੱਕਿਆ, ਹੁਣ ਆਪਾਂ ਕੱਟਾਂਗੇ ਬੈਕ। ਹਾਂਜੀ, ਹੁਣ ਆਪਾਂ ਨੇ ਬੈਕ ਪੱਲੇ ਦੀ ਕਟਾਈ ਕਰਨੀ ਹੈ। ਦੇਖੋ ਇਸੇ ਤਰੀਕੇ ਨਾਲ ਆਪਾਂ ਨੇ ਬੈਕ ਪੱਲੇ ਦੀ ਕਟਾਈ ਕਰ ਲੈਣੀ ਹੈਗੀ, ਜਿਸ ਤਰ੍ਹਾਂ ਆਪਾਂ ਨੇ ਫਰੰਟ ਦੀ ਕਰੀ ਹੈ। ਇੱਕ ਸਾਈਡ ਤੋਂ ਕੱਪੜਾ ਲੈਣਾ ਆਪਾਂ ਨੇ, ਜ਼ਿਆਦਾ ਵੇਸਟੇਜ ਦੇ ਵਿੱਚ ਨਹੀਂ ਕਰਦੇ। ਬਿਲਕੁਲ ਪ੍ਰੈਸ ਦੇ ਨਾਲ ਸਿੱਧਾ ਕਰ ਲੈਣਾ ਆਪਾਂ ਨੇ ਚੰਗੇ ਤਰੀਕੇ ਨਾਲ। ਹੁਣ ਇਹਨੂੰ ਆਪਾਂ ਹਾਂਜੀ, ਹੁਣ ਦੇਖੋ ਆਪਾਂ ਨੇ ਆ ਜਿਹੜਾ ਫਰੰਟ ਪੱਲਾ ਇਹਦੇ ਉੱਪਰ ਰੱਖਿਆ ਹੋਇਆ ਹੈਗਾ, ਆਪਾਂ ਇੱਥੇ ਤੱਕ ਇਹਦੀ ਕਟਾਈ ਉਸੇ ਤਰੀਕੇ ਨਾਲ ਲੈ ਕੇ ਜਾਵਾਂਗੇ। ਅੱਗੇ ਜਾ ਕੇ ਕਾਟ ਪਾਉਣੀ ਆ, ਦੇਖੋ ਕਿਵੇਂ ਪਾਉਂਗੇ ਬੈਕ ਪੱਲੇ ਦੀ। ਤੁਸੀਂ ਨੇ ਇਹ ਸ਼ੇਪ ਵੀ ਗਲਾਈ ਦੇ ਵਿੱਚ ਹੀ ਦੇਣੀ ਆ। ਦੇਖੋ ਆ ਆਪਾਂ ਨੇ ਉੱਪਰੋਂ ਵੱਧ ਕੱਟਣਾ ਹਾਫ ਇੰਚ। ਜਿਵੇਂ ਜਿਵੇਂ ਆਪਾਂ ਨੇ ਸਾਈਡਾਂ ਤੋਂ ਇਹਦੀ ਕਟਿੰਗ ਕਰੀ ਹੋਈ ਆ, ਉਸੇ ਤਰੀਕੇ ਨਾਲ ਉੱਪਰ ਤੱਕ ਇਸ ਤਰ੍ਹਾਂ ਹੀ ਕਟਿੰਗ ਕਰਕੇ ਲੈ ਕੇ ਜਾਣੀ ਆ ਆਪਾਂ ਨੇ। ਇਹ ਇੱਥੇ ਤੱਕ ਦੇਖੋ, ਹੁਣ ਆਪਾਂ ਇੱਥੇ ਤੱਕ ਕੱਟ ਲਗਾਵਾਂਗੇ। ਜਿਹੜਾ ਆਪਾਂ ਨੇ ਮਾਰਕ ਕੀਤਾ, ਇਸੇ ਮਾਰਕ ਦੇ ਉੱਪਰ ਉੱਪਰ ਲਿਜਾ ਕੇ ਦੇਖੋ ਜੀ ਆਪਾਂ ਹਾਫ ਇੰਚ ਵੱਧ ਇਹ ਬੈਕ ਵੱਧ ਕੱਟਦੇ ਹੁੰਨੇ ਆ। ਇਹ ਬੈਕ ਵੱਧ ਆਪਾਂ ਤਾਂ ਕੱਟਦੇ ਹੁੰਨੇ ਆ ਵੀ ਇਹਦੇ ਨਾਲ ਆਪਣੇ ਕੀ ਨਾ ਹੋਵੇ, ਬੈਕ ਪਿੱਛੇ ਨੂੰ ਨਾ ਜਾਵੇ, ਸ਼ਰਟ ਹਮੇਸ਼ਾ ਵਾਸਤੇ ਅੱਗੇ ਨੂੰ ਸ਼ਰਟ ਉਤਰੂਗੀ। ਇਸੇ ਤੇ ਹੁਣ ਆਪਾਂ ਤੁਹਾਨੂੰ, ਵੈਸੇ ਤਾਂ ਇਹ ਲਾਈਨਿੰਗ ਵਾਲੀ ਸ਼ਰਟ ਹੈਗੀ, ਆਪਾਂ ਤੁਹਾਨੂੰ ਇੱਕ ਵਾਰੀ ਮਾਰਕ ਕਰਕੇ ਦਿਖਾਉਣੇ ਆ ਪਲੇਟਾਂ ਦੇ ਨਿਸ਼ਾਨ। ਤੁਸੀਂ ਪਲੇਟਾਂ ਦੇ ਨਿਸ਼ਾਨ ਕਿਸ ਤਰੀਕੇ ਨਾਲ ਲਗਾਉਣੇ ਆ ਇਸ ਸਾਈਜ਼ ਦੇ ਵਿੱਚ। ਤੋਂ ਆਪਾਂ ਨੇ ਦਸ ਇੰਚ ਤੇ ਪਲੇਟ ਰੈਡੀ ਰੱਖਣੀ ਆ, ਤਾਂ ਆਪਾਂ ਸਾਢੇ ਦਸ ਤੇ ਨਿਸ਼ਾਨ ਲਗਾਵਾਂਗੇ। ਸਾਢੇ ਤਿੰਨ ਇੰਚ ਦਾ ਆਪਾਂ ਆਪਸ ਦੇ ਵਿੱਚ ਗੈਪ ਪਾਵਾਂਗੇ ਸੈਂਟਰ ਵਾਲਾ, ਯਾਨੀ ਕਿ ਸੱਤ ਇੰਚ ਦਾ। ਨੀਚੇ ਨੂੰ ਪਲੇਟ ਰੱਖਾਂਗੇ ਸਾਢੇ ਛੇ ਇੰਚ, ਸਾਢੇ ਤਿੰਨ ਇੰਚ ਆਪਾਂ ਨੀਚੇ ਤੋਂ ਲਵਾਂਗੇ। ਹੁਣ ਦੇਖੋ ਆਹ ਪਲੇਟਾਂ ਤਾਂ ਆਪਾਂ ਆਮ ਸਿੰਪਲ ਲਾ ਲੈਂਦੇ ਆ, ਜਿਹੜੇ ਸਾਈਡ ਪਲੇਟਾਂ ਦੇ ਨਿਸ਼ਾਨ ਹੁੰਦੇ ਆ ਉਹ ਕਿਸ ਤਰੀਕੇ ਦੇ ਨਾਲ ਤੁਸੀਂ ਨੇ ਨਿਸ਼ਾਨ ਲਗਾਉਣੇ ਆ। ਪਹਿਲਾਂ ਆਪਾਂ ਪਲੇਟ ਦਾ ਨਿਸ਼ਾਨ ਲਗਾਵਾਂਗੇ ਇਧਰੋਂ, ਦੇਖੋ ਆਹ ਵਾਲੀ ਚੀਜ਼ ਇੱਥੇ ਲਗਾ ਲਈ। ਇਹ ਪਲੇਟ ਦਾ ਨਿਸ਼ਾਨ ਡੇਢ ਕੁ ਦੇ ਵਿੱਚ ਹੁੰਦਾ, ਦੇਖੋ ਡੇਢ ਇੰਚ ਦੇ ਵਿੱਚ ਲਗਾ ਲਿਆ। ਹੁਣ ਜਿਹੜਾ ਆਪਣੇ ਉੱਪਰ ਵਾਲਾ ਲਗਾਉਣਾ ਤੁਸੀਂ ਕਿਵੇਂ ਲਗਾਓਗੇ? ਲੰਬੀ ਪਲੇਟ ਦਾ ਨਿਸ਼ਾਨ ਦੇਖੋ ਆਪਣਾ ਆ ਸੀਗਾ, ਤੁਸੀਂ ਇਹ ਪਲੇਟ ਤੋਂ ਇਸ ਤਰੀਕੇ ਨਾਲ ਸਿੱਧਾ ਧਰ ਲੈਣਾ, ਦੇਖੋ ਆਹ ਚੀਜ਼ ਨੂੰ। ਹੁਣ ਤੁਸੀਂ ਇਹਨੂੰ ਇੱਥੋਂ ਮਿਲਾਓਗੇ ਤਾਂ ਇਸ ਤਰੀਕੇ ਨਾਲ ਮਿਲੂਗਾ, ਇਹਦੇ ਨਾਲੋਂ ਇਹ ਹਾਫ ਇੰਚ ਵੱਧ ਹੋਊਗੀ। ਦੇਖੋ ਮਿਣ ਕੇ ਵੀ ਦੇਖ ਸਕਦੇ ਹੋ, ਡੇਢ ਇੰਚ ਆਪਣਾ ਆ ਸੀ ਤੇ ਦੋ ਇੰਚ ਆਪਣਾ ਆਹ ਵਾਲਾ ਨਿਸ਼ਾਨ ਆ। ਜੇ ਤੁਸੀਂ ਇਸ ਤਰੀਕੇ ਦੇ ਨਾਲ ਬਿਲਕੁਲ ਸਹੀ ਨਿਸ਼ਾਨ ਲਗਾਓਗੇ ਤਾਂ ਆਟੋਮੈਟਿਕ ਹੀ ਤੁਹਾਡੇ ਨਿਸ਼ਾਨ ਇੱਕਦਮ ਸਹੀ ਆਉਣਗੇ, ਪਰਫੈਕਟ ਹੋਣਗੇ, ਕੋਈ ਵੀ ਇਹਦੇ ਵਿੱਚ ਪ੍ਰੋਬਲਮ ਨਹੀਂ ਆਉਣੀ, ਕੋਈ ਪਲੇਟ ਨਹੀਂ ਤੁਹਾਡੀ ਉੱਚੀ ਨੀਵੀਂ ਰਹਿਣੀ। ਤੇ ਇੱਥੇ ਆਪਾਂ ਨੇ ਕੱਟ ਲਗਾ ਦੇਣੀ ਆ। ਇਸੇ ਤਰੀਕੇ ਨਾਲ ਆਪਾਂ ਨੇ ਦੂਜੇ ਪਾਸੇ ਪ੍ਰੈਸ ਕਰ ਲੈਣੇ ਆ ਨਿਸ਼ਾਨ।
ਤੇ ਜਿਹੜਾ ਆਪਾਂ ਬੈਕ ਪਲੇਟ ਪਾਉਣੇ ਆ, ਉਹ ਹਮੇਸ਼ਾ ਵਾਸਤੇ ਆਪਾਂ ਪਲੇਟ ਲੰਬਾ ਰੱਖਦੇ ਹੁੰਨੇ ਆ, ਜਿਹਦੇ ਨਾਲ ਕਿ ਬੈਕ ਤੇ ਝੋਲ ਨਹੀਂ ਪੈਂਦਾ ਬਿਲਕੁਲ ਵੀ। ਫਰੰਟ ਵਾਲਾ ਆਪਾਂ ਨੇ ਸਾਢੇ ਛੇ ਲਗਾਇਆ, ਬੈਕ ਵਾਲਾ ਆਪਾਂ ਅੱਠ ਇੰਚ ਲਗਾਵਾਂਗੇ। ਸਾਢੇ ਤਿੰਨ ਇੰਚ ਇਸ ਤਰੀਕੇ ਨਾਲ ਇੱਧਰ ਲਗਾ ਲਿਆ। ਆ ਦੇਖੋ ਜੀ, ਇਹ ਸੀ ਆਪਣਾ ਸਾਢੇ ਉੱਨੀ ਇੰਚ ਛਾਤੀ ਦੇ ਵਿੱਚੋਂ, ਸਤਾਰਾਂ ਇੰਚ ਕਮਰ, ਇੱਕੀ ਇੰਚ ਹਿੱਪ ਦਾ ਨਾਪ। ਇਸ ਸਾਈਜ਼ ਦੇ ਵਿੱਚ ਆਪਣੀ ਸ਼ਰਟ ਦੀ ਕਟਿੰਗ ਆ। ਹੁਣ ਆਪਾਂ ਇਹਦੀ ਕਰਾਂਗੇ ਬਾਜੂ ਦੀ ਕਟਿੰਗ। ਹਾਂਜੀ, ਦੇਖੋ ਇਹ ਹੈਗਾ ਬਾਜੂ ਦੇ ਵਰਕ ਦਿੱਤਾ ਹੋਇਆਗਾ। ਬਾਜੂ ਦਾ ਵਰਕ ਆਪਾਂ ਨੇ ਆਪਸ ਦੇ ਵਿੱਚ ਕਿਸ ਤਰੀਕੇ ਨਾਲ ਮਿਲਾਉਣਾ, ਦੇਖੋ ਆਹ ਚੀਜ਼ਾਂ ਇਸ ਤਰ੍ਹਾਂ ਦੇ। ਕਈ ਵਾਰ ਤਾਂ ਵਰਕ ਬਹੁਤ ਹੀ ਅਲੱਗ ਜਿਹੇ ਤਰੀਕੇ ਨਾਲ ਦਿੱਤਾ ਪਿਆ ਹੁੰਦਾ, ਜਿਹਦੇ ਕਾਰਨ ਕਿ ਫਰੰਟ ਤੇ ਬੈਕ ਤੇ ਜੋੜ ਵਗੈਰਾ ਪੈਂਦੇ ਰਹਿੰਦੇ ਨੇਗੇ। ਤਾਂ ਤੁਸੀਂ ਨੇ ਸਭ ਤੋਂ ਪਹਿਲਾਂ ਦੇਖੋ ਇਸ ਤਰੀਕੇ ਨਾਲ ਵਰਕ ਨੂੰ ਮਿਲਾ ਕੇ ਇੱਕ ਵਾਰੀ ਬਾਜੂ ਦੀ ਲੈਂਥ ਉਤਾਰ ਲੈਣੀ ਆ, ਬਾਅਦ ਵਿੱਚ ਦੇਖਣਾ ਆਪਾਂ ਨੇ ਇਹਨਾਂ ਨੂੰ ਵੀ ਜੋੜ ਪੈ ਰਹੇ ਆ ਜਾਂ ਨਹੀਂ ਪੈ ਰਹੇ। ਇਸ ਤਰ੍ਹਾਂ ਵਰਕ ਨੂੰ ਦੇਖੋ ਆਪਸ ਦੇ ਵਿੱਚ ਮਿਲਾ ਲਿਆ ਆਪਾਂ ਨੇ। ਹੁਣ ਬਾਜੂ ਦੀ ਲੈਂਥ ਹੈਗੀ ਆਪਣੇ ਕੋਲੇ ਸਤਾਰਾਂ ਇੰਚ, ਤਾਂ ਆਪਾਂ ਸਾਢੇ ਸਤਾਰਾਂ ਤੇ ਕਟਿੰਗ ਕਰ ਦਾਂਗੇ। ਇੱਕ ਵਾਰੀ ਸਿੱਧੀ ਬਾਜੂ ਉਤਾਰ ਲਾਂਗੇ ਦੇਖੋ ਆਪਾਂ ਐਵੇਂ। ਹੁਣ ਵਰਕ ਦੇਖੋ ਆਪਣਾ ਆਪਸ ਦੇ ਵਿੱਚ ਮਿਲਾਇਆ ਹੋਇਆ, ਫਿਲਹਾਲ ਫਿਰ ਵੀ ਆਪਾਂ ਇਹਨੂੰ ਬਰਾਬਰ ਕਰ ਲਾਂਗੇ ਦੇਖੋ ਇਸ ਤਰੀਕੇ ਨਾਲ ਮਿਲਾ ਕੇ, ਕਿਉਂਕਿ ਇਸ ਤਰ੍ਹਾਂ ਨਾ ਹੋਵੇ ਇੱਕ ਬਾਜੂ ਦਾ ਵਰਕ ਆਪਣਾ ਪਿੱਛੇ ਚਲਿਆ ਜਾਵੇ ਤੇ ਇੱਕ ਦਾ ਅੱਗੇ। ਆ ਦੇਖੋ ਵਰਕ ਨੂੰ ਆਪਾਂ ਨੇ ਆਪਸ ਦੇ ਵਿੱਚ ਮਿਲਾ ਲਿਆ। ਮਿਲਾ ਕੇ ਇੱਕ ਵਾਰੀ ਆਪਾਂ ਭੰਨ ਬਿਠਾ ਲਾਂਗੇ ਪ੍ਰੈਸ ਦੇ ਨਾਲ। ਹੁਣ ਮੋਢਾ ਦੇਖੋ ਆਪਾਂ ਨੇ ਸਾਢੇ ਅੱਠ ਇੰਚ ਪਾਉਣਾਗਾ, ਤਾਂ ਤੁਸੀਂ ਸਾਢੇ ਨੌ ਇੰਚ ਤੇ ਨਿਸ਼ਾਨ ਲਗਾਓਗੇ। ਇੱਕ ਇੰਚ ਵੱਧ ਤੁਸੀਂ ਵੱਧ ਮਾਰਜਨ ਦੇਣਾ ਵੱਧ ਵੀ ਦੇ ਸਕਦੇ ਹੋ, ਫਿਲਹਾਲ ਆਪਾਂ ਇੱਕ ਇੰਚ ਦਾ ਮਾਰਜਨ ਦੇਵਾਂਗੇ। ਬਾਜੂ ਦੀ ਮੂਹਰੀ ਹੈਗੀ ਅੱਗੇ ਤੋਂ ਦਸ ਇੰਚ, ਡੇਢ ਇੰਚ ਆਪਾਂ ਨੀਚੇ ਵਾਲਾ ਮਾਰਜਨ ਦੇਵਾਂਗੇ। ਹੁਣ ਦੇਖੋ ਤੁਸੀਂ ਆਹ ਸ਼ੇਪ ਕਿਸ ਤਰੀਕੇ ਨਾਲ ਕਿੰਨੀ ਪਾਉਣੀ ਆ। ਗਲਾ ਦੇਖੋ ਆਪਾਂ ਨੇ ਛੇ ਸਾਢੇ ਛੇ ਦੇ ਵਿੱਚ ਕੱਢਣਾ, ਤਾਂ ਜਿਹੜੀ ਆਪਾਂ ਨੇ ਆਹ ਕਟਾਈ ਪਾਉਣੀ ਆ ਸਾਢੇ ਤਿੰਨ ਇੰਚ ਦੇ ਵਿੱਚ ਪਾਵਾਂਗੇ ਆਹ ਵਾਲੀ। ਇਹ ਕਟਾਈ ਤੁਸੀਂ ਨੇ ਜਿਹੜੀ ਗਲਾਈ ਪਾ ਰਹੇ ਹੋ ਤੁਸੀਂ ਬਿਲਕੁਲ ਇੱਥੋਂ ਨਹੀਂ ਚੱਕਣੀ ਹੈਗੀ ਉੱਪਰੋਂ, ਕਿਉਂਕਿ ਤੁਹਾਨੂੰ ਮੋਢਾ ਜੜਨ ਵੇਲੇ ਬਹੁਤ ਪ੍ਰੋਬਲਮ ਆਊਗੀ ਜੇ ਤੁਸੀਂ ਆਹ ਚੀਜ਼ ਤੋਂ ਚੱਕੋਗੇ। ਇਹ ਤੁਸੀਂ ਨੇ ਦੋ ਢਾਈ ਇੰਚ ਇੱਥੋਂ ਛੱਡ ਕੇ ਸ਼ੇਪ ਪਾਉਣੀ ਆ, ਦੇਖੋ ਇਸ ਤਰੀਕੇ ਨਾਲ, ਬਿਲਕੁਲ ਉੱਪਰੋਂ ਨਹੀਂ ਚੱਕਣੀ ਹੈਗੀ ਇਹ। ਆਹ ਫਿਨਿਸ਼ਿੰਗ ਕਰ ਰਹੀ ਹਾਂ, ਦੇਖੋ ਗਲਾਈ ਨਹੀਂ ਆਪਾਂ ਦੇ ਰਹੇ ਉੱਪਰੋਂ। ਆ ਦੇਖੋ ਜੀ ਬਾਜੂ ਦੀ ਸ਼ੇਪ ਇਸ ਤਰੀਕੇ ਨਾਲ ਆਊਗੀ। ਹੁਣ ਆਪਾਂ ਫੱਟੀ ਦੀ ਮਦਦ ਨਾਲ ਇਹਨੂੰ ਸ਼ੇਪ ਦੇ ਲਾਂਗੇ। ਦੇਖੋ ਜਿਹੜਾ ਗਲਾਈ ਵਾਲਾ ਪਾਸਾ ਆਪਾਂ ਨੇ, ਬਾਜੂ ਜ਼ਿਆਦਾ ਹੈਵੀ ਨਹੀਂ ਹੈਗੀ ਇਹਨਾਂ ਦੀਆਂ, ਤਾਂ ਆਹ ਚੀਜ਼ ਧਰਾਂਗੇ ਇੱਥੋਂ ਇਸ ਤਰੀਕੇ ਨਾਲ ਰੱਖਾਂਗੇ, ਕਿਉਂਕਿ ਆਪਣੀ ਆਹ ਬਾਜੂ ਤੋਂ ਝੋਲ ਮਾਰਦਾ ਹੁੰਦਾ, ਫਿਰ ਇੱਥੋਂ ਝੋਲ ਨਹੀਂ ਮਾਰੂਗਾ ਬਿਲਕੁਲ ਵੀ। ਹੁਣ ਦੇਖੋ ਆਪਾਂ ਨੇ ਅੱਠ ਇੰਚ ਮੋਢੇ ਦਾ ਨਿਸ਼ਾਨ ਲਗਾਉਣਾ, ਸਾਢੇ ਅੱਠ, ਤਾਂ ਆਪਾਂ ਸਾਢੇ ਅੱਠ ਇੰਚ ਤੇ ਹੀ ਕੱਟ ਲਗਾ ਦਾਂਗੇ ਨਿਸ਼ਾਨ ਲਗਾ ਕੇ ਇੱਥੋਂ। ਇੱਥੇ ਆਪਾਂ ਨੇ ਜੋੜ ਪਾਉਣਾਗਾ, ਦੇਖੋ ਇਹ ਆਪਾਂ ਜੋੜ ਬੈਕ ਤੇ ਲੈ ਕੇ ਆਵਾਂਗੇ। ਤੁਸੀਂ ਕਾਟ ਬਾਅਦ ਵਿੱਚ ਵੀ ਪਾ ਸਕਦੇ ਹੋ, ਪਹਿਲਾਂ ਜੋੜ ਪਾ ਕੇ, ਜੇ ਪਹਿਲਾਂ ਕਾਟ ਪਾਉਣੀ ਆ ਤਾਂ ਪਹਿਲਾਂ ਵੀ ਪਾ ਸਕਦੇ ਹੋ।
ਦੇਖੋ, ਆਪਾਂ ਨੇ ਇਸ ਤਰੀਕੇ ਨਾਲ ਦੋ ਪੱਲੇ ਰੱਖ ਲਏ। ਹੁਣ ਇਹਦੇ ਵਿੱਚ ਆਪਾਂ ਨੇ ਜੋੜ ਕੱਟਣੇ ਆ। ਦੇਖੋ, ਆਹ ਸੀ ਆਪਾਂ ਨੇ ਜੋੜ ਕੱਟ ਤੇ। ਹੁਣ ਦੇਖੋ ਇਹਦੇ ਕਾਟ ਕਿਵੇਂ ਪਾਉਣੀ ਆ ਫਰੰਟ ਪੱਲਿਆਂ ਦੇ ਵਿੱਚ। ਜਿੱਥੋਂ ਆਪਾਂ ਨੇ ਛੱਡ ਕੇ ਪਾਇਆ ਸੀ, ਉਸੇ ਤਰੀਕੇ ਨਾਲ ਹੀ ਆਪਾਂ ਨੇ ਇੱਥੋਂ ਆਹ ਵਾਲੀ ਕਾਟ ਪਾ ਦੇਣੀ ਆ। ਇਸ ਤਰੀਕੇ ਨਾਲ ਗੋਲਾਈ ਦੇ ਵਿੱਚ ਕਾਟ ਪਾਉਣੀ ਆ। ਇਹ ਉੱਪਰਲੇ ਦੋਨੋਂ ਪੱਲੇ ਚੱਕਾਂਗੇ ਆਪਾਂ, ਫਰੰਟ ਵਾਲੇ, ਬੈਕ ਵਾਲਿਆਂ ਤੇ ਜੋੜ ਪਊਗਾ। ਆਪਣੇ ਕੋਲੇ ਨਿਸ਼ਾਨੀ ਹੈਗੀ ਹੈ। ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਕਾਟ ਪਾ ਲੈਣੀ ਆ ਬਾਜੂ ਦੀ। ਇਹ ਸੀ ਆਪਣੀ ਸ਼ਰਟ ਦੀ ਬਾਜੂ ਦੀ ਕਟਿੰਗ। ਹਾਂਜੀ, ਇਹ ਸੀ ਆਪਣੀ ਸ਼ਰਟ ਦੀ ਕਟਿੰਗ। ਪੂਰੀ ਫੁੱਲ ਵੀਡੀਓ ਸੀ ਸ਼ਰਟ ਦੀ, ਵਿਦ ਸਲੀਵਸ ਦੀ ਆਪਾਂ ਨੇ ਨਾਲ ਕਟਿੰਗ ਕਰੀ ਹੈਗੀ। ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ ਸਟ੍ਰੇਟ ਸਲਵਾਰ ਦੀ ਕਟਿੰਗ, ਇਸੇ ਸ਼ਰਟ ਦੇ ਨਾਲੋਂ ਹੀ, ਬਿਲਕੁਲ ਨਾਲ ਆਲ ਓਵਰ ਸੂਟ ਸੀਗਾ। ਕਿਉਂਕਿ ਲੰਬੀ ਜ਼ਿਆਦਾ ਵੀਡੀਓ ਚਲੀ ਜਾਂਦੀ ਹੈ, ਤੁਹਾਨੂੰ ਦੇਖਣ ਵਿੱਚ ਵੀ ਦਿੱਕਤ ਆਉਂਦੀ ਹੈਗੀ ਤੇ ਸਾਨੂੰ ਬਣਾਉਣ ਦੇ ਵਿੱਚ ਵੀ ਆਉਂਦੀ ਆ, ਤਾਂ ਕਰਕੇ ਆਪਾਂ ਨੇ ਸਲਵਾਰ ਦੀ ਤੁਹਾਨੂੰ ਅਲੱਗ ਵੀਡੀਓ ਦੇਵਾਂਗੇ। ਸਟ੍ਰੇਟ ਸਲਵਾਰ ਦੀ ਅਗਲੀ ਵੀਡੀਓ ਰਹੂਗੀ। ਤੁਸੀਂ ਜੇ ਤੁਹਾਨੂੰ ਸਾਡੀ ਵੀਡੀਓ ਅੱਛੀ ਲੱਗੀ ਤਾਂ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੀਆਂ ਵੀਡੀਓ ਦੇਖਦੇ ਰਹੋ।